ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਬਖਸ਼ਣ, ਰੱਖਣ ਤੇ ਤੰਦਰੁਸਤੀਆਂ ਸਾਰਿਆਂ ਲਈ, ਚੜ੍ਹਦਾ ਦਿਨ ਖੁਸ਼ੀਆਂ ਲੈ ਕੇ ਆਵੇ। ਤੇ ਲਓ ਜੀ, ਅੱਜ ਆਪਾਂ ਇੱਕ ਨਵੀਂ ਵੀਡੀਓ 'ਚ ਤਿਆਰ ਕਰਦੇ। ਤੇ ਸਾਰੇ ਭੈਣ ਭਰਾਵਾਂ ਨੂੰ ਪਤਾ ਸੀਗਾ ਮੈਂ ਠੀਕ ਨਹੀਂ ਗੀ, ਹਜੇ ਤੱਕ ਵੀ ਮੇਰੇ ਤੋਂ ਕੋਈ ਰੈਸਪੀ ਬਣਾਉਣ ਦਾ ਕੋਈ ਮੇਰੇ ਕੋਲ ਨਾ ਉਹ ਨਹੀਂ ਹੈਗਾ ਸੀਗਾ। ਤੇ ਆਪਾਂ ਛੋਟੀ ਜਿਹੀ ਡਿਸ਼ ਬਣਾਈ ਸੀਗੀ ਤੇ ਆਪਾਂ ਸਾਰਿਆਂ ਨਾਲ ਸਾਂਝੀ ਕਰਦੇ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਠੀਕ ਹੈ, ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਅਗਰ ਤੁਸੀਂ ਚੈਨਲ ਤੇ ਨਵੇਂ ਆਉਂਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਿਹਾ ਕਰੋ। ਤੇ ਆਪਾਂ ਹੁਣ ਕਿਤੇ ਕਿਤੇ ਵੀਡੀਓ ਬਣਾਇਆ ਕਰਾਂਗੇ। ਤੇ ਇੱਧਰ ਆਪਾਂ ਨੇ ਹੁਣ ਪਹਿਲਾਂ ਆਪਾਂ ਸ਼ੁਰੂ ਕਰਦੇ, ਪਿਆਜ਼ ਆਪਾਂ ਨੇ ਕੱਟ ਲਏ ਸੀਗੇ ਸਲਾਈਸ ਸਲਾਈਸ, ਤੇ ਨਾਲ ਆਪਾਂ ਨੇ ਇਹ ਇਮਲੀ ਭਿਉਂ ਕੇ ਰੱਖੀ ਹੋਈ ਸੀਗੀ। ਤੇ ਇੱਧਰ ਆਪਾਂ ਨੇ ਸੋਇਆਬੀਨ ਪਨੀਰ ਲਿਆ ਸੀਗਾ, ਠੀਕ ਹੈ। ਇਹ ਬਹੁਤ ਹੀ ਵਧੀਆ ਡਿਸ਼ ਬਣਦੀ। ਅੱਗੇ ਵੀ ਵੈਸੇ ਮੈਂ ਰੈਸਪੀ ਪਾਈ ਸੀ, ਉਹ ਥੋੜ੍ਹੀ ਡਿਫਰੈਂਟ ਸੀਗੀ ਤੇ ਇਹ ਥੋੜ੍ਹੀ ਜਿਹੀ ਡਿਫਰੈਂਟ ਆ। ਇਹ ਸੌਖੀ ਜਿਹੀ ਈਜੀ ਜਿਹੇ ਤਰੀਕੇ ਨਾਲ ਬਣਾਵਾਂਗੇ ਆਪਾਂ, ਠੀਕ ਹੈ। ਇੱਧਰ ਆਪਾਂ ਨੇ ਪੈਨ ਦੇ ਵਿੱਚ ਘਿਓ ਲੈ ਲਿਆ ਸੀਗਾ ਤੇ ਪਹਿਲਾਂ ਆਪਾਂ ਪਨੀਰ ਪਨੀਰ ਜਿਹੜਾ ਨਾ ਹਲਕਾ ਜਿਹਾ ਫਰਾਈ ਕਰਾਂਗੇ। ਤੇ ਆਪਾਂ ਰੋਟੀ ਨਾਲ ਵੀ ਖਾ ਸਕਦੇ ਹਾਂ, ਚੌਲਾਂ ਨਾਲ ਵੀ ਖਾ ਸਕਦੇ ਹਾਂ ਨਾ, ਬੱਚਿਆਂ ਦੀ ਬਹੁਤ ਪਸੰਦ ਹੁੰਦੀ ਗੀ ਇਹ। ਤੇ ਆਪਾਂ ਪਨੀਰ ਪਹਿਲਾਂ ਫਰਾਈ ਕਰ ਲਵਾਂਗੇ। ਤੇ ਅੱਗੇ ਨਾਲੋਂ ਮੇਰੀ ਸਿਹਤ ਬਹੁਤ ਥੋੜ੍ਹੀ ਠੀਕ ਆ ਗਈ, ਵੀ ਨਾ ਜ਼ਿਆਦਾ ਉਹ ਕਰ ਸਕਦੇ, ਨਾ ਵੀ ਘੱਟ ਨਾ ਜ਼ਿਆਦਾ, ਵੀ ਥੋੜ੍ਹੀ ਠੀਕ ਆ ਗਈ। ਤੇ ਇਹ ਆਪਾਂ ਪਨੀਰ ਸਾਰਾ ਹੀ ਫਰਾਈ ਕਰ ਲਵਾਂਗੇ। ਨਾਲ ਆਪਾਂ ਨੇ ਟਮਾਟਰ ਲੈ ਲਿਆ ਸੀਗਾ ਤੇ ਪਨੀਰ ਆਪਾਂ ਨੇ ਗੋਲਡਨ ਬਰਾਊਨ ਕਰ ਲਿਆ, ਥੋੜ੍ਹਾ ਜਿਹਾ ਨਾਲ ਜੁੜ ਗਿਆ ਸੀਗਾ ਕਿਉਂਕਿ ਸੋਇਆਬੀਨ ਦਾ ਪਨੀਰ ਜੁੜਦਾ ਤਾਂ ਵੈਸੇ ਨਹੀਂ, ਥੋੜ੍ਹਾ ਜਿਹਾ ਨਾ ਘਿਓ ਜ਼ਿਆਦਾ ਨਹੀਂ ਸੀ ਗਰਮ ਹੋਇਆਗਾ। ਤੇ ਇੱਧਰ ਆਪਾਂ ਨੇ ਹੁਣ ਇਸੇ ਤੇਲ 'ਚ ਹੀ ਪਿਆਜ਼ ਪਾ ਲਏ। ਤੇਲ ਮੈਂ ਘਿਓ ਮੈਂ ਪਹਿਲਾਂ ਹੀ ਥੋੜ੍ਹਾ ਘੱਟ ਪਾਇਆ ਸੀ, ਜ਼ਿਆਦਾ ਨਹੀਂ ਪਾਇਆ ਸੀਗਾ। ਤੇ ਬਹੁਤ ਵਧੀਆ ਡਿਸ਼ ਬਣਦੀ, ਜਿਵੇਂ ਆਪਾਂ ਚਟਨੀ ਦੀ ਥਾਂ 'ਤੇ ਵੀ ਖਾ ਸਕਦੇ, ਜੇ ਪਨੀਰ ਨਹੀਂ ਪਾਉਣਾ, ਪਨੀਰ ਨਾ ਵੀ ਪਾਓ ਤੁਸੀਂ, ਇਕੱਲੀ ਐਵੇਂ ਹੀ ਬਣਾ ਸਕਦੇ ਹਾਂ ਆਪਾਂ। ਵੀ ਪਿਆਜ਼ਾਂ ਨੂੰ ਫਰਾਈ ਕਰਕੇ ਤੇ ਵਿੱਚ ਆਪਾਂ ਨੇ ਫਿਰ ਮਿਰਚ ਜੇ ਗ੍ਰੈਂਡ ਕਰਕੇ ਪਾਉਣੀ ਤੁਸੀਂ ਗ੍ਰੈਂਡ ਕਰਕੇ, ਹਰੀ ਪਾਉਣੀ ਹਰੀ ਵੀ ਪਾ ਸਕਦੇ ਗ੍ਰੈਂਡ ਕਰਕੇ, ਲਾਲ ਪਾਉਣੀ ਆ ਲਾਲ ਵੀ ਪਾ ਸਕਦੇ। ਮੈਂ ਤਾਂ ਫਿਰ ਮੇਰੇ ਕੋਲੇ ਘਰ ਦਾ ਬਣਿਆ ਗ੍ਰੈਂਡ ਕੀ ਪਾਊਡਰ ਬਣਿਆ ਪਿਆ ਸੀ ਘਰ ਦੀਆਂ ਮਿਰਚਾਂ ਦਾ, ਉਹ ਪਾ ਲਿਆ। ਇੱਧਰ ਆਪਾਂ ਨੇ ਟਮਾਟਰ ਵੀ ਨਾਲ ਪਾ ਲਏ, ਟਮਾਟਰਾਂ ਨੂੰ ਵੀ ਆਪਾਂ ਥੋੜ੍ਹਾ ਸੋਫਟ ਕਰਾਂਗੇ। ਟਮਾ ਆਪਣੇ ਪਿਆਜ਼ ਤਾਂ ਸੋਫਟ ਹੋ ਗਏ।
ਬਹੁਤ ਵਧੀਆ ਚੀਜ਼ ਬਣਦੀ ਹੈ ਇਹ। ਜੇ ਜਿਵੇਂ ਆਪਾਂ ਇੰਜ ਰੱਖਣਾ ਹੈ ਤੇ ਇਸ ਤਰ੍ਹਾਂ ਵੀ ਆਪਾਂ ਇਹਨੂੰ ਫਰਾਈ ਕਰਕੇ ਰੱਖ ਸਕਦੇ ਹਾਂ। ਜਿੰਨੇ ਦਿਨ ਮਰਜ਼ੀ ਇਹਨੂੰ ਭਲਾਂ ਦੀ ਫਰਾਈ ਕਰਕੇ ਰੱਖ ਲਓ ਤੁਸੀਂ ਬਣਾ ਕੇ, ਖਰਾਬ ਨਹੀਂ ਹੁੰਦੀ ਗੀ। ਚਟਨੀ ਦੀ ਚਟਨੀ ਬਣ ਜਾਂਦੀ ਹੈਗੀ, ਖੱਟੀ ਮਿੱਠੀ ਬਹੁਤ ਸਵਾਦ ਬਣਦੀ ਆ। ਤੇ ਇਹਨੂੰ ਆਪਾਂ ਹੁਣ ਹੋਰ ਥੋੜ੍ਹਾ ਜਿਹਾ ਫਰਾਈ ਕਰਾਂਗੇ। ਜਿੰਨਾ ਆਪਾਂ ਡੀਪਲੀ ਫਰਾਈ ਕਰਾਂਗੇ, ਜੇ ਆਪਾਂ ਗ੍ਰਾਈਂਡ ਕਰਕੇ ਪਾਉਣੇ ਆ ਨਾ ਪਿਆਜ਼, ਤੇ ਗ੍ਰਾਈਂਡ ਕਰਕੇ ਵੀ ਪਾ ਸਕਦੇ ਹਾਂ। ਤੇ ਮੈਂ ਤਾਂ ਸਲਾਈਸ ਕੱਟੇ ਹੈਗੇ, ਮੈਨੂੰ ਚੰਗੇ ਲੱਗਦੇ ਆ ਸਲਾਈਸ। ਤੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਜਿਹੜੇ ਵੀਡੀਓ ਵੇਖਦੇ, ਸਪੋਰਟ ਕਰਦੇ ਆ। ਤੇ ਘਰ ਦੀਆਂ ਮਿਰਚਾਂ ਸੀ ਪੀਸੀਆਂ ਹੋਈਆਂ, ਇਹ ਕੌੜੀਆਂ ਸੀ, ਫਿਰ ਮੈਂ ਥੋੜ੍ਹੀਆਂ ਜਿਹੀਆਂ ਹੀ ਪਾਈਆਂ ਕਿਉਂਕਿ ਬੱਚਿਆਂ ਨੇ ਖਾਣਾ ਨਾ, ਤੇ ਫਿਰ ਤੁਹਾਨੂੰ ਪਤਾ ਹੀ ਹੈ ਬੱਚੇ ਫਿਰ ਬਾਅਦ ਵਿੱਚ ਬੱਚਿਆਂ ਨੂੰ ਮਿਰਚ ਜ਼ਿਆਦਾ ਚੰਗੀ ਨਹੀਂ ਗੀ ਤੇ ਖਾਂਦੇ ਤਾਂ ਇਹ ਥੋੜ੍ਹਾ ਜਿਹਾ ਸਪਾਈਸੀ ਆ, ਪਰ ਜ਼ਿਆਦਾ ਵੀ ਫਿਰ ਸਪਾਈਸੀ ਜ਼ਿਆਦਾ ਹੋ ਜੇ ਤਾਂ ਫਿਰ ਔਖਾ ਹੁੰਦਾ ਹੈ ਨਾ। ਮੈਂ ਮੰਗਾਉਂਦੀ ਸੀ ਹਰੀ ਜਿਹੜੀਆਂ ਲਾਲ ਮਿਰਚਾਂ ਹੁੰਦੀਆਂ ਨਾ, ਗਿੱਲੀਆਂ ਗਿੱਲੀਆਂ, ਮੀਨਜ਼ ਜਿਵੇਂ ਦੀਆਂ ਹਰੀਆਂ ਹੁੰਦੀਆਂ ਉਵੇਂ ਦੀਆਂ ਮੰਗਾਈਆਂ ਸੀ, ਫਿਰ ਉਹ ਮਿਲੀਆਂ ਨਹੀਂ, ਫਿਰ ਮੈਂ ਇਹੀ ਪਾ ਲਈਆਂ। ਇੱਧਰ ਆਪਣੇ ਪਿਆਜ਼ ਵੀ ਉਹ ਹੋ ਗਏ, ਦੇਖੋ ਤੁਸੀਂ, ਤੇ ਘਿਓ ਅਲੱਗ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜਿਹੜੀ ਇਮਲੀ ਦਾ ਪਾਣੀ ਕੱਢਿਆ ਸੀ ਉਹ, ਕਿਉਂ ਨਾ ਅੰਦਰ ਥੋੜ੍ਹਾ ਹਨੇਰਾ ਹੈ ਹਨੇਰਾ ਹੈ। ਤੇ ਹੁਣ ਆਪਾਂ ਪਾ ਦਿੰਦੇ ਇਹਦੇ ਵਿੱਚ ਖੰਡ ਥੋੜ੍ਹੀ ਜਿਹੀ, ਤੇ ਆਪਾਂ ਨਮਕ ਵੀ ਆਪਦੇ ਹਿਸਾਬ ਨਾਲ ਹੀ ਪਾਉਣਾ ਜਿੰਨਾ ਕੁ ਆਪਾਂ ਨੂੰ ਟੇਸਟ ਦੇ ਮੁਤਾਬਕ ਚਾਹੀਦਾ। ਤੇ ਬਹੁਤ ਹੀ ਵਧੀਆ ਚੀਜ਼ ਬਣਦੀ ਹੈ। ਸਾਰਿਆਂ ਦੇ ਤਹਿ ਦਿਲ ਤੋਂ ਧੰਨਵਾਦ। ਬਹੁਤ ਹੀ ਦਿਨਾਂ ਬਾਅਦ ਮੈਂ ਵੀਡੀਓ ਪਾਉਣ ਲੱਗੀ ਹਾਂ, ਮਹੀਨਾ ਡੇਢ ਹੋ ਚੱਲਿਆ। ਤੇ ਹੁਣ ਆਪਾਂ ਨਾਲ ਇਮਲੀ ਦਾ ਪਾਣੀ ਪਾ ਦਿੰਦੇ ਇਹਦੇ ਵਿੱਚ। ਖੰਡ ਪਾਉਣ ਨਾਲ ਤੇ ਇਮਲੀ ਦਾ ਪਾਣੀ ਪਾਉਣ ਨਾਲ ਖੱਟੀ ਮਿੱਠੀ ਬਹੁਤ ਸਵਾਦ ਬਣਦੀ ਹੈ ਇਹ। ਇਸ ਤਰ੍ਹਾਂ ਵੀ ਆਪਾਂ ਬਣਾ ਕੇ ਇਹਨੂੰ ਫਰਾਈ ਕਰਕੇ ਰੱਖ ਸਕਦੇ ਹਾਂ, ਠੀਕ ਹੈ। ਜੇ ਤੁਸੀਂ ਵੀ ਜਿਵੇਂ ਰੋਟੀ ਰਾਟੀ ਨਾਲ ਖਾਣੀ ਆ, ਬੱਚੇ ਲਾਈਕ ਕਰਦੇ ਆ, ਜਿਵੇਂ ਹੁਣ ਬੱਚਿਆਂ ਦੇ ਟਿਫਨ ਵਿੱਚ ਵੀ ਪਾ ਸਕਦੇ। ਜੇ ਤੁਸੀਂ ਪਨੀਰ ਪਾਉਣਾ ਤਾਂ ਵੀ ਨਹੀਂ ਇਹ ਖਰਾਬ ਹੁੰਦੀ, ਜਿੰਨੇ ਦਿਨ ਮਰਜ਼ੀ ਤੁਸੀਂ ਇਹਨੂੰ ਸੇਵ ਕਰਕੇ ਰੱਖ ਲਓ। ਤੇ ਨਾਲ ਹੀ ਪਕਾਈ ਜਾਂਦੇ ਸੀ ਰੋਟੀਆਂ, ਤੇ ਕੁਛ ਕਹਿੰਦੇ ਅਸੀਂ ਰੋਟੀ ਨਾਲ ਖਾਣੀ ਆ, ਕੁਛ ਕਹਿੰਦੇ ਅਸੀਂ ਚੌਲਾਂ ਨਾਲ ਖਾਣੀ ਆ। ਤੇ ਲਓ ਜੀ, ਇੱਧਰ ਆਪਣੀ ਇਹ ਵੀ ਬਣ ਕੇ ਹੋ ਗਈ, ਤੇ ਇੱਧਰ ਆਪਾਂ ਨੇ ਚੌਲ ਪਲੇਟ 'ਚ ਪਾਏ ਸੀ ਸਾਰਿਆਂ ਦਾ।